ਰੀਤ ਤੁਰਦੀ ਆਈ ਜੀ, ਇੱਥੇ ਪਰਚੇ ਬੜੇ ਹੁੰਦੇ। ਮੈਨੂੰ ਲੱਗਦਾ ਇਨਡਾਇਰੈਕਟਲੀ ਉਹ ਪ੍ਰਸ਼ਾਸਨ ਨੂੰ ਕਹਿ ਰਹੇ ਸੀ ਕਿ ਤੁਸੀਂ ਪਰਚੇ ਕਰ ਕਿਉਂ ਨਹੀਂ ਰਹੇ, ਕਰੋ ਹੁਣ।
ਅਕਾਲੀ ਦਲ ਨੂੰ ਤੇ ਵੈਸੇ ਹੀ ਬਦਨਾਮ ਕੀਤਾ ਗਿਆ ਵਾ, ਤੇ ਅਕਾਲੀ ਦਲ ਜਿਹੜੀ ਗਰੀਬਾਂ ਦੀ ਪਾਰਟੀ ਆ, ਸਾਰਿਆਂ ਨਾਲ ਹਿੱਕ ਡਾਹ ਕੇ ਖੜਦੀ ਆ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਦੀ, ਉਹ ਪਰਚੇ ਕਿਸ ਤਰ੍ਹਾਂ ਕਰਵਾ ਸਕਦੀ ਆ? ਉਹ ਕਿਸੇ ਨਾਲ ਧੱਕੇਸ਼ਾਹੀ ਕਿਸ ਤਰ੍ਹਾਂ ਕਰ ਸਕਦੀ ਆ?
ਤੁਹਾਡਾ ਕਾਹਦਾ ਡਰ ਆ? ਤੁਹਾਡੇ ਮਾਤਾ ਜੀ ਉਮੀਦਵਾਰ ਆ ਇਸ ਟਾਈਮ ਦੇ ਉੱਤੇ, ਹੈ ਨਾ? ਤੇ ਫਿਰ ਤੁਹਾਡਾ ਕਾਹਦਾ ਡਰ ਹੋ ਗਿਆ ਕਿ ਤੁਹਾਡੇ ਤੇ ਪਰਚਾ ਦਰਜ?
ਜੀ, ਮੈਨੂੰ ਇਹ ਵੀ ਖੁਦ ਨਹੀਂ ਸਮਝ ਆਉਂਦੀ। ਮੈਂ ਤਾਂ ਚੋਣ ਪ੍ਰਚਾਰ ਕਰ ਰਹੀ ਹਾਂ ਬਸ, ਤੇ ਇਹਨਾਂ ਨੂੰ ਇਸੇ ਚੀਜ਼ ਦਾ ਡਰ ਆ ਗਿਆ। ਮੈਂ ਤਾਂ ਚੋਣ ਪ੍ਰਚਾਰ ਕਰ ਰਹੀ ਹਾਂ ਤੇ ਇਹਨਾਂ ਨੇ ਮੇਰੇ ਤੇ ਵੀ ਪਰਚਾ ਦੇ ਦਿੱਤਾ। ਇਹਨਾਂ ਨੇ ਸਾਡੇ ਵਰਕਰਾਂ ਤੇ, ਪੰਚਾਂ ਸਰਪੰਚਾਂ ਤੇ ਨਜਾਇਜ਼ ਪਰਚੇ ਕਰ ਰਹੇ ਆ, ਜਿਹੜੇ ਜਿਹੜੇ ਆ ਮੋਤਬਾਰੀ 'ਚ ਮਤਲਬ ਕਿ ਅੱਗੇ ਲਾ ਕੇ ਤੁਰ ਰਹੇ ਆ, ਉਹਨਾਂ ਸਾਰਿਆਂ ਨੂੰ ਇਹ ਕਰ ਰਹੇ ਆ। ਨਿੱਕੀਆਂ ਮੋਟੀਆਂ ਪਰਚੀਆਂ ਪੁਰਚੀਆਂ ਤੋਂ ਆਪਾਂ ਡਰਦੇ ਨਹੀਂ ਆ।
ਸਰਕਾਰ ਚ ਆਣ ਕੇ ਲੁੱਟ ਮਾਰ ਹੁੰਦੀ ਹੈ, ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ ਕਿ ਜੇ ਚੰਗਾ ਉਮੀਦਵਾਰ ਹੋਵੇ ਤੇ ਉਹ ਲੁੱਟ ਮਾਰ ਨਹੀਂ ਕਰਦਾ, ਪਰ ਬਹੁਤੇ ਲੁੱਟ ਮਾਰ ਹੀ ਕਰਦੇ ਆ?
ਮੈਂ ਕਿਹਾ ਜੀ, ਇਹ ਝਾੜੂ ਦੀ ਸਰਕਾਰ, ਤੁਸੀਂ ਮੰਨ ਲਓ ਵੀ ਝਿੱਜਾ ਝੂਠ ਤੇ ਝਿੱਜਾ ਝਾੜੂ, ਦੋਵੇਂ ਇੱਕ ਚੀਜ਼ ਜੇ। ਇੱਕ ਨੰਬਰ ਤੇ ਝੂਠ ਆ, ਝੂਠੀ ਸਰਕਾਰ ਆ, ਝੂਠੇ ਲਾਰੇ ਲਾਏ ਤੇ ਹੁਣ ਵੀ ਝੂਠ ਬੋਲ ਰਹੇ ਆ।
ਤਰਨਤਾਰਨ ਦੇ ਵਿੱਚ ਮੌਜੂਦ ਆ ਤੇ ਅਕਾਲੀ ਦਲ ਬਾਦਲ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਇਸ ਟਾਈਮ ਦੇ ਉੱਤੇ ਪ੍ਰੋਟੈਸਟ ਆ ਕਿ ਸਾਡੇ ਉੱਤੇ ਪਰਚੇ ਕੀਤੇ ਜਾ ਰਹੇ ਆ। ਇੱਕ ਦਿਨ ਪਹਿਲਾਂ ਇਸੇ ਧਰਤੀ ਦੇ ਉੱਤੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਆਏ ਸੀ। ਉਹ ਕਹਿੰਦੇ ਕਿ ਕਾਂਗਰਸ ਅਤੇ ਅਕਾਲੀਆਂ ਨੇ ਸਾਡੇ ਤੇ ਜ਼ਬਰ ਕੀਤੇ ਸੀ ਪਹਿਲਾਂ, ਉਹ ਪਰਚੇ ਦਰਜ ਕਰਾਉਂਦੇ ਰਹੇ ਆ, ਪਰ ਇੱਕ ਦਿਨ ਲੰਘਦਾ ਵਾ ਤੇ ਪਰਚੇ ਦਰਜ ਕਰਨ ਦੀ ਕਵਾਇਦ ਜਿਹੜੀ ਚਾਲੂ ਹੋ ਚੁੱਕੀ ਆ। ਉਹ ਕਹਿੰਦੇ ਤੇ ਇਹ ਜਿਹੜਾ ਅਕਾਲੀ ਦਲ ਦਾ ਕੈਡਰ ਆ, ਤੁਸੀਂ ਪਿੱਛੇ ਵੇਖ ਸਕਦੇ ਹੋ, ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ। ਥੋੜੀ ਦੇਰ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਇੱਥੇ ਪਹੁੰਚ ਰਹੇ ਆ। ਜਿਹੜੇ ਉਮੀਦਵਾਰ ਆ ਬੀਬਾ ਸੁਖਵਿੰਦਰ ਕੌਰ ਜੀ, ਉਹਨਾਂ ਦੀ ਬੇਟੀ ਤੇ ਵੀ ਸੁਣਨ ਦੇ ਵਿੱਚ ਆਇਆ ਕਿ ਇੱਕ ਪਰਚਾ ਦਰਜ ਹੋ ਚੁੱਕਾ ਵਾ, ਜੋ ਦੱਸਿਆ ਜਾ ਰਿਹਾ ਵਾ ਕਿ ਉਹਨਾਂ ਦੀ ਬੇਟੀ ਤੇ ਪਰਚਾ ਦਰਜ ਹੋਇਆ ਵਾ ਇੱਕ। ਉਹ ਬੀਬੀ ਜੀ ਸਰਗਰਮ ਸਿਆਸਤ ਦੇ ਵਿੱਚ ਵੀ ਇਸ ਟਾਈਮ ਦੇ ਉੱਤੇ। ਬੀਬੀ ਸੁਖਵਿੰਦਰ ਕੌਰ ਦੀ ਬੇਟੀ ਕੰਚਨ ਜੀ ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਭੈਣੇ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਵੇਖ ਰਹੇ ਹੋ ਤਰਨਤਾਰਨ ਦੀ ਸੀਟ ਨੂੰ, ਕਿਵੇਂ ਵੇਖ ਰਹੇ ਹੋ ਪਹਿਲਾਂ?
ਜੀ, ਤਰਨਤਾਰਨ ਦੀ ਸੀਟ ਵਿਰੋਧੀਆਂ ਦੀ ਬੌਖਲਾਹਟ ਤੋਂ ਸਾਨੂੰ ਲੱਗਦਾ ਹੈ ਵੀ ਅਸੀਂ ਜਿੱਤੇ ਪਏ ਆ ਜੀ। ਅਸੀਂ ਜਿੱਤ ਸਾਡੀ ਅੱਜ ਹੋ ਚੁੱਕੀ ਆ। ਜਿੱਥੇ ਧੀਆਂ ਭੈਣਾਂ ਤੇ ਪਰਚੇ ਕਰਨ ਤੇ ਆ ਗਏ ਆ, ਇਹਦਾ ਮਤਲਬ ਵੀ ਇਹ ਹਾਰ ਰਹੇ ਆ ਤੇ ਸਾਡੀ ਜਿੱਤ ਨੂੰ ਇਹ ਹੁਣ ਬਰਦਾਸ਼ਤ ਨਹੀਂ ਕਰ ਰਹੇ। ਸਾਡੀ ਜਿੱਤ ਹੋਈ ਪਈ ਆ।
ਬਖਲੌੜ ਤੁਸੀਂ ਕਹਿ ਰਹੇ ਹੋ, ਕੱਲ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਇੱਥੇ ਆਏ ਸੀ, ਉਹ ਵੀ ਇਹੋ ਗੱਲ ਕਰਦੇ ਆ। ਉਹ ਕਹਿੰਦੇ ਕਵਾਇਦ ਖਤਮ ਹੋ ਚੁੱਕੀ, ਜਿਹੜੇ ਪਹਿਲਾਂ ਪਰਚੇ ਦਰਜ ਹੁੰਦੇ ਸੀ, ਹੁਣ ਪਰਚਾ ਨਹੀਂ ਦਰਜ ਹੁੰਦਾ, ਝੂਠਾ ਪਰਚਾ। ਅੱਜ ਤੁਸੀਂ ਧਰਨਾ ਲਾ ਕੇ ਬੈਠ ਚੁੱਕੇ ਹੋ।
ਮੈਂ ਕਿਹਾ ਵੀ ਮੈਨੂੰ ਲੱਗਦਾ ਵੀ ਉਹ ਨਾ ਜਦੋਂ ਉਹਨਾਂ ਨੇ ਕਿਹਾ ਕਿ ਪਰਚੇ ਇੱਥੇ ਮਤਲਬ ਕਿ ਇੱਥੇ ਬੜੀ ਰੀਤ ਤੁਰਦੀ ਆਈ ਜੀ, ਇੱਥੇ ਪਰਚੇ ਬੜੇ ਹੁੰਦੇ, ਮੈਨੂੰ ਲੱਗਦਾ ਇਨਡਾਇਰੈਕਟਲੀ ਉਹ ਪ੍ਰਸ਼ਾਸਨ ਨੂੰ ਕਹਿ ਰਹੇ ਸੀ ਕਿ ਤੁਸੀਂ ਪਰਚੇ ਕਰ ਕਿਉਂ ਨਹੀਂ ਰਹੇ, ਕਰੋ ਹੁਣ। ਤੇ ਉਹ ਅੱਜ ਜਿਹੜਾ ਹੈ ਉਹਨਾਂ ਨੇ ਉਹ ਚੀਜ਼ ਵਿਖਾਤੀ ਆ ਸਾਡੇ ਵਰਕਰਾਂ ਤੇ, ਪੰਚਾਂ ਸਰਪੰਚਾਂ ਤੇ, ਤੇ ਮੇਰੇ ਤੇ ਜਿਹੜਾ ਪਰਚਾ ਦਰਜ ਕਰ ਦਿੱਤੇ ਆ।
ਕੰਚਨਪ੍ਰੀਤ, ਕਾਹਦਾ ਡਰ ਸੀ? ਤੁਹਾਡਾ ਕਾਹਦਾ ਡਰ ਆ? ਤੁਹਾਡੇ ਮਾਤਾ ਜੀ ਉਮੀਦਵਾਰ ਆ ਇਸ ਟਾਈਮ ਦੇ ਉੱਤੇ, ਹੈ ਨਾ? ਤੇ ਫਿਰ ਤੁਹਾਡਾ ਕਾਹਦਾ ਡਰ ਹੋ ਗਿਆ ਕਿ ਤੁਹਾਡੇ ਤੇ ਪਰਚਾ ਦਰਜ?
ਜੀ, ਮੈਨੂੰ ਇਹ ਵੀ ਖੁਦ ਨਹੀਂ ਸਮਝ ਆਉਂਦੀ। ਮੈਂ ਤਾਂ ਚੋਣ ਪ੍ਰਚਾਰ ਕਰ ਰਹੀ ਹਾਂ ਬਸ, ਤੇ ਇਹਨਾਂ ਨੂੰ ਇਸੇ ਚੀਜ਼ ਦਾ ਡਰ ਆ ਗਿਆ ਕਿ ਚੋਣ ਪ੍ਰਚਾਰ ਕਿਉਂ ਕਰ ਰਹੀ ਆ। ਤੁਸੀਂ ਧੱਕੇਸ਼ਾਹੀ ਦੇਖੋ ਇਹਨਾਂ ਦੀ, ਮਤਲਬ ਕਿ ਇਹ ਬੜੀ ਕਿੰਨੀ ਗੰਦੀ ਰਾਜਨੀਤੀ ਤੇ ਉਤਰ ਆਏ ਆ। ਇਹਨਾਂ ਨੂੰ ਡਰ ਲੱਗਣ ਲੱਗ ਪਿਆ ਹੁਣ।
ਇਹ ਡਰ ਚੁੱਕੇ ਆ। ਮੇਰੇ ਤੋਂ ਕਾਹਦਾ ਡਰ ਸੀਗਾ ਇਹਨਾਂ ਨੂੰ? ਮੈਂ ਤਾਂ ਚੋਣ ਪ੍ਰਚਾਰ ਕਰ ਰਹੀ ਆ ਤੇ ਇਹਨਾਂ ਨੇ ਮੇਰੇ ਤੇ ਵੀ ਪਰਚਾ ਦੇਤਾ।
ਕੱਲ ਜਿਹੜਾ ਬਿਆਨ ਸੀ ਉਹ ਬੁਖਲਾਹਟ ਦੱਸਿਆ ਜਾ ਰਿਹਾ ਸੀ। ਉਹ ਕਹਿੰਦੇ ਕਿ ਅਕਾਲੀ ਦਲ ਬੁਖਲਾਹਟ 'ਚ ਪਰਚੇ ਕਰਦਾ ਸੀ, ਕਾਂਗਰਸ ਬੁਖਲਾਹਟ 'ਚ ਪਰਚੇ ਕਰਦੀ ਸੀ। ਅੱਜ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਨਾਲੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀ ਬੁਖਲਾਹਟ ਦਾ ਨਤੀਜਾ ਵਾ ਆਮ ਆਦਮੀ ਪਾਰਟੀ ਦੀ।
ਜੀ, ਅਕਾਲੀ ਦਲ ਨੇ ਕਿੱਦਣ ਇਹਨਾਂ ਤੇ ਪਰਚਾ ਕੀਤਾ ਇਲੈਕਸ਼ਨ 'ਚ? ਦੱਸੋ ਨਾ ਮੈਨੂੰ, ਕਿੱਦਣ ਪਰਚਾ ਹੋਇਆ? ਇਹਨਾਂ ਨੇ ਸਾਡੇ ਵਰਕਰਾਂ ਤੇ, ਪੰਚਾਂ ਸਰਪੰਚਾਂ ਤੇ ਨਜਾਇਜ਼ ਪਰਚੇ ਕਰ ਰਹੇ ਆ, ਜਿਹੜੇ ਜਿਹੜੇ ਆ ਮੋਤਬਾਰੀ 'ਚ ਮਤਲਬ ਕਿ ਅੱਗੇ ਲਾ ਕੇ ਤੁਰ ਰਹੇ ਆ, ਉਹਨਾਂ ਸਾਰਿਆਂ ਨੂੰ ਇਹ ਕਰ ਰਹੇ ਆ। ਨਿੱਕੀਆਂ ਮੋਟੀਆਂ ਪਰਚੀਆਂ ਪੁਰਚੀਆਂ ਤੋਂ ਆਪਾਂ ਡਰਦੇ ਨਹੀਂ ਆ। ਧਰਮੀ ਫੌਜੀ ਦੀ ਮੈਂ ਧੀ ਆ ਤੇ ਮੈਂ ਇੱਥੇ ਡਟ ਕੇ ਖੜੀ ਆ, ਭਾਵੇਂ ਮੈਨੂੰ ਇੱਥੋਂ ਅੰਦਰ ਕਰ ਦੇਣ, ਆਪਾਂ ਮੈਦਾਨ ਨਹੀਂ ਜੇ ਛੱਡਦੇ।
ਹਰਮੀਤ ਸਿੰਘ ਸੰਧੂ ਦਾ ਬਿਆਨ ਤੁਸੀਂ ਵੇਖਿਆ ਹੋਊਗਾ, ਉਹ ਪਹਿਲਾਂ ਅਕਾਲੀ ਦਲ ਦੇ ਵਿੱਚ ਹੀ ਰਹੇ ਆ, ਜਦੋਂ ਦੇ ਗਏ ਆ ਉਹ ਤੁਹਾਡੇ ਵਾਸਤੇ ਉਹ ਬਾਗੀ ਸੁਰਾਂ ਵਾ। ਉਹ ਕਹਿੰਦੇ ਉਹਨਾਂ ਦਾ ਬੀਬੀ ਦਾ ਨਾਂ, ਭਾਈ ਸਾਹਿਬ ਦਾ ਨਾਮ ਹੀ ਹੈ ਨਹੀਂ, ਤੁਹਾਡੇ ਪਿਤਾ ਜੀ ਦਾ ਧਰਮੀ ਫੌਜਾਂ ਦੇ ਵਿੱਚ ਕਹਿੰਦੇ ਨਾਮ ਹੀ ਹੈ ਨਹੀਂ, ਉਹ ਨਾਮ ਕਿੱਥੋਂ ਆ ਗਿਆ? ਕਹਿੰਦੇ ਨਾਲੇ ਉਹ ਬਾਹਰੋਂ ਉਮੀਦਵਾਰ ਆਣ ਕੇ ਕੀ ਤਰਨ ਤਾਰਨ ਦੇ ਵਿੱਚ ਧਰਮੀ ਫੌਜੀ ਨਹੀਂ ਸੀ? ਤੰਜ ਕੱਸੇ ਜਾ ਰਹੇ ਆ ਇਸ ਟਾਈਮ ਦੇ ਉੱਤੇ।
ਜੀ, ਅਸੀਂ ਤਾਂ ਤਰਨ ਤਾਰਨ ਦੇ ਆ, ਤਰਨ ਤਾਰਨ 'ਚ ਰਹਿ ਕੇ ਇਲੈਕਸ਼ਨ ਲੜ ਰਹੇ ਆ। ਤੇ ਬਾਕੀ ਦੱਸਦਾ ਵੀ ਜਿਹੜਾ ਕਹਿੰਦੇ ਵੀ ਧਰਮੀ ਫੌਜੀ ਨਹੀਂ ਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਉਹਨਾਂ ਨੂੰ ਕਹੋ ਵੀ ਬਾਕੀਆਂ ਵੱਡੇ ਵਡੇਰਾਂ ਤੋਂ ਪੁੱਛੋ ਵੀ ਇੱਕ ਧਰਮੀ ਫੌਜੀ ਦੀ ਦੇਣ ਕੀ ਆ ਆਪਣੀ ਕੌਮ ਨੂੰ। ਤੇ ਇਹਨਾਂ ਨੂੰ ਥੋੜੀ ਸ਼ਰਮ ਵੀ ਨਹੀਂ ਆਉਂਦੀ ਵੀ ਆਪਾਂ ਕੀ ਗੱਲ ਕਰ ਰਹੇ। ਇਹ ਤਾਂ ਕਹਿੰਦੇ ਬੜੇ ਤੁਰੇ ਫਿਰਦੇ ਧਰਮੀ ਫੌਜੀ। ਥੋੜੀ ਸ਼ਰਮ ਕਰੋ, ਉਹਨਾਂ ਦਾ ਲਿਹਾਜ਼ ਕਰੋ। ਤੁਸੀਂ ਵੇਖੋ ਉਹਨਾਂ ਦੀ ਕੁਰਬਾਨੀ ਕੀ, ਤੁਹਾਡੀ ਕੁਰਬਾਨੀ ਕੀ ਆ? ਤੁਹਾਡੀ ਕੁਰਬਾਨੀ ਆਪਣੀ ਦੱਸ ਦਿਓ ਪਹਿਲਾਂ ਵੀ ਤੁਹਾਡੀ ਕੀ ਆ ਤੇ ਫਿਰ ਸਾਡੇ ਵੱਲ ਆਇਓ।
ਕੁਰਬਾਨੀ ਉਹਨਾਂ ਦੀ ਹੈਗੀ ਹੈ, ਇੱਕ ਪਾਰਟੀ ਛੱਡ ਕੇ ਉਹਨਾਂ ਦੂਜੀ ਪਾਰਟੀ ਜੁਆਇਨ ਤੇ ਕਰ ਲਈ ਹੈ, ਵੱਡੀ ਪਾਰਟੀ, ਕਿਉਂਕਿ ਅਕਾਲੀ ਦਲ ਸੱਤਾ 'ਚ ਹੈ ਨਹੀਂ ਸੀ, ਉਹਨਾਂ ਸੱਤਾ ਤੇ ਜੁਆਇਨ ਕਰ ਚੁੱਕੇ।
ਬਿਲਕੁਲ ਜੀ, ਇਹ ਤਾਂ ਬੜੀ ਵੱਡੀ ਕੁਰਬਾਨੀ ਆ ਉਹਨਾਂ ਦੀ ਸੱਚੀ। ਇਹ ਤਾਂ ਇਤਿਹਾਸ ਰਚਿਆ ਆ ਉਹਨਾਂ ਨੇ। ਇਹ ਤਾਂ ਮਤਲਬ ਕਿ ਇਹਨਾਂ ਨੇ ਇਹ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹ ਡੁੱਬ ਚੁੱਕਿਆ ਸ਼ਾਇਦ, ਤੇ ਮੈਂ ਜਿਹੜਾ ਮੌਜੂਦਾ ਸਰਕਾਰ 'ਚ ਚਲ ਜਾਂ ਤੇ ਮੌਜੂਦਾ ਸਰਕਾਰ 'ਚ ਜਾ ਕੇ ਤੇ ਮੈਂ ਜਿਸ ਤਰ੍ਹਾਂ ਪਹਿਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਲੁੱਟਿਆ, ਇਹਨਾਂ ਨੂੰ ਲੁੱਟ ਲਾਂ। ਪਰ ਹਰਮੀਤ ਸਿਆਂ, ਤੇਰੀ ਜਿਹੜੀ ਆ ਉਹ ਰਾਜਨੀਤੀ ਜਿਹੜੀ ਆ ਜ਼ੀਰੋ ਹੋ ਚੁੱਕੀ ਆ, ਹੁਣ ਤੂੰ ਜ਼ੀਰੋ ਹੋ ਚੁੱਕਿਆ ਵਾ। ਤੂੰ ਇੱਕ ਭੈਣ ਧੀ ਤੇ ਪਰਚਾ ਕਰਾਇਆ ਵਾ ਤੇ ਤੈਨੂੰ ਸ਼ਰਮ ਆਉਣੀ ਚਾਹੀਦੀ ਆ।
ਅੱਛਾ, ਇਹ ਕੁਰਸੀ ਦੀ ਲਾਲਸਾ ਹੀ ਸਾਰਾ ਕੁਝ ਕਰਾਉਂਦੀ ਹੈ ਬੀਬੀ ਜੀ। ਇਹ ਲੱਗਦਾ ਜੇ ਹਰਮੀਤ ਸਿੰਘ ਸੰਧੂ ਉਧਰਲੇ ਪਾਸੇ ਗਏ ਆ ਕਿ ਕੋਈ ਡਰ ਭੈ ਲੱਗਦਾ ਉਹਨਾਂ ਦੇ ਵਿੱਚ, ਕੋਈ ਡਰ ਭੈ ਹੋਊਗਾ ਤਾਂ ਕਰਕੇ ਜਾਣਾ ਪਿਆ।
ਮੈਂ ਕਿਹਾ ਕੁਰਸੀ ਦੀ ਲਾਲਸਾ, ਇਹਨਾਂ ਨੇ ਪਹਿਲੋਂ ਵੀ ਜਿਹੜਾ ਹਲਕੇ ਨੂੰ ਲੁੱਟ ਲਿਆ ਵਾ, ਆਪਣੀਆਂ ਵੱਡੀਆਂ ਜਾਇਦਾਦਾਂ ਬਣਾ ਲੀਆਂ ਵਾ। ਹੁਣ ਵੀ ਜਿਹੜਾ ਇਹਨਾਂ ਨੂੰ ਇਹ ਕਿਸੇ ਮੌਜੂਦਾ ਸਰਕਾਰ ਹੈਗੀ ਆ, ਚਲੋ ਜੀ ਸਾਲ ਡੇਢ ਸਾਲ ਇਹਨਾਂ ਨੂੰ ਵੀ ਲੁੱਟਦੇ ਆ।
ਅੱਛਾ, ਫਿਰ ਇਹ ਸਰਕਾਰ ਚ ਆਣ ਕੇ ਲੁੱਟ ਮਾਰ ਹੁੰਦੀ ਹੈ, ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ ਕਿ ਜੇ ਚੰਗਾ ਉਮੀਦਵਾਰ ਹੋਵੇ ਤੇ ਉਹ ਲੁੱਟ ਮਾਰ ਨਹੀਂ ਕਰਦਾ, ਪਰ ਬਹੁਤੇ ਲੁੱਟ ਮਾਰ ਹੀ ਕਰਦੇ ਆ?
ਮੈਂ ਕਿਹਾ ਜੀ, ਇਹ ਝਾੜੂ ਦੀ ਸਰਕਾਰ ਤੁਸੀਂ ਮੰਨ ਲਓ ਵੀ ਝਿੱਜਾ ਝੂਠ ਤੇ ਝਿੱਜਾ ਝਾੜੂ ਦੋਵੇਂ ਇੱਕ ਚੀਜ਼ ਜੇ। ਝੂਠ ਜਿਹੜਾ ਇਹ ਸਰਕਾਰ 'ਚ ਨਾ ਪਹਿਲੇ ਨੰਬਰ ਤੇ ਜੇ, ਇੱਕ ਨੰਬਰ ਤੇ ਝੂਠ ਆ ਇਹਨਾਂ ਦਾ, ਇੱਕ ਨੰਬਰ ਤੇ ਝੂਠ ਆ। ਝੂਠੀ ਸਰਕਾਰ ਆ, ਝੂਠੇ ਲਾਰੇ ਲਾਏ ਤੇ ਹੁਣ ਵੀ ਝੂਠ ਬੋਲ ਰਹੇ ਆ।
ਤੇ ਅਗਲੀ ਫਿਰ ਰਣਨੀਤੀ ਕੀ ਹੈ? ਜਿਹੜਾ ਪਰਚੇ ਦਰਜ ਹੋ ਰਹੇ ਆ, ਤੁਹਾਡੇ ਤੇ ਹੋਏ ਆ, ਤੁਹਾਡੇ ਵਰਕਰਾਂ ਤੇ ਹੋਏ ਆ, ਫਿਰ ਰਣਨੀਤੀ ਕਿਉਂ ਉਲੀਕ ਰਹੇ ਹੋ?
ਜੀ, ਅਸੀਂ ਨਹੀਂ ਡਰਦੇ ਇਹਨਾਂ ਪਰਚਿਆਂ ਪੁਰਚਿਆਂ ਤੋਂ। ਅਸੀਂ ਤਾਂ ਆਪਣੇ ਜਿਹੜੇ ਜਿਸ ਤਰ੍ਹਾਂ ਅਸੀਂ ਚੱਲ ਰਹੇ ਸੀਗੇ, ਚੋਣ ਪ੍ਰਚਾਰ ਕਰ ਰਹੇ ਸੀ, ਮੈਂ ਹੁਣ ਵੀ ਚੋਣ ਪ੍ਰਚਾਰ ਕਰਦੀ ਆਈ ਹਾਂ ਡੋਰ ਟੂ ਡੋਰ, ਮੈਨੂੰ ਨਹੀਂ ਕਿਸੇ ਦਾ ਡਰ।
ਅੱਛਾ, ਕੈਡਰ ਕੀ ਕਹਿੰਦਾ ਤੁਹਾਡਾ? ਤੁਹਾਨੂੰ ਐਕਸੈਪਟ ਕਰਦੇ ਆ ਕਿ ਧਰਮੀ ਫੌਜੀ ਪਰਿਵਾਰ ਚੋਂ ਜਿਹੜੇ ਆਮ ਲੋਕ ਆ ਉਹ ਐਕਸੈਪਟ ਕਰ ਰਹੇ ਆ? ਵੈਸੇ
ਬਿਲਕੁਲ ਕਰ ਰਹੇ ਆ ਜੀ। ਇਹਨਾਂ ਨੂੰ ਇਹੋ ਹੀ ਲੱਗ ਗਿਆ ਕਿ ਹੁਣ ਤਾਂ ਸਾਰਾ ਹਲਕਾ ਇਹਨਾਂ ਵੱਲ ਹੋ ਗਿਆ ਤੇ ਚਲੋ ਜੀ ਇਹਨਾਂ ਨੂੰ ਦੱਬ ਲਈਏ, ਪਰ ਆਪਾਂ ਦੱਬਣਾ ਥੋੜੀ ਆ। ਆਪਾਂ ਮੈਦਾਨ 'ਚ ਇਸ ਕਰਕੇ ਨਹੀਂ ਆਏ ਵੀ ਨਿੱਕੇ ਮੋਟੇ ਪਰਚਿਆਂ ਤੋਂ ਜਿਹੜਾ ਡਰ ਕੇ ਜਿਹੜਾ ਭੱਜ ਜਾਂਗੇ। ਆਪਾਂ ਇੱਥੇ ਰਹਿ ਕੇ ਇਲੈਕਸ਼ਨ ਲੜਾਂਗੇ।
ਅੱਛਾ, ਟੱਕਰ 'ਚ ਕਿਹਨੂੰ ਮੰਨਦੇ ਹੋ? ਆਮ ਆਦਮੀ ਪਾਰਟੀ ਨੂੰ, ਮਨਦੀਪ ਸਿੰਘ ਨੂੰ ਮੰਨਦੇ ਹੋ, ਜਾਂ ਆਪਾਂ ਜੇ ਗੱਲ ਕਰੀਏ ਬੀਜੇਪੀ ਨੂੰ ਜਾਂ ਕਾਂਗਰਸ ਨੂੰ?
ਅਸੀਂ ਟੱਕਰ 'ਚ ਆਪਣੇ ਆਪ ਨੂੰ ਵੇਖਦੇ ਹਾਂ ਜੀ। ਅਸੀਂ ਆਪਣੇ ਤੇ ਕੰਮ ਕਰਦੇ ਹਾਂ, ਆਪਣੀ ਜੋ ਸਾਡੀ ਸੋਚ ਆ ਲੋਕਾਂ ਤੱਕ ਪਹੁੰਚਾਉਂਦੇ ਹਾਂ, ਅਸੀਂ ਆਪਣੇ ਆਪ ਨੂੰ ਵੇਖਦੇ ਹਾਂ ਜੀ।
ਟੱਕਰ 'ਚ ਨਹੀਂ ਵੇਖ ਰਹੇ ਤੁਸੀਂ?
ਨਹੀਂ ਜੀ, ਟੱਕਰ 'ਚ ਅਸੀਂ ਉਹਨਾਂ ਵੱਲ ਧਿਆਨ ਹੀ ਨਹੀਂ ਦਿੰਦੇ, ਉਹ ਕੀ ਕਰਦੇ ਫਿਰਦੇ। ਅਸੀਂ ਜੋ ਕਰ ਸਕਦੇ ਹਾਂ, ਅਸੀਂ ਆਪਣੇ ਵੱਲ ਧਿਆਨ
ਇੱਕ ਨਵਾਂ ਅਕਾਲੀ ਦਲ, ਅਕਾਲੀ ਦਲ ਅੰਮ੍ਰਿਤਸਰ ਪੰਥਕ ਸਫਾਂ ਦੇ ਵਿੱਚੋਂ ਜੇ ਨਿਕਲਿਆ ਉਮੀਦਵਾਰ ਮਨਦੀਪ ਸਿੰਘ ਨੂੰ ਕਿਵੇਂ ਵੇਖ ਰਹੇ ਹੋ ਉਸ ਚੀਜ਼ ਨੂੰ?
ਜੀ, ਮੈਂ ਜ਼ਿਆਦਾ ਉੱਤੇ ਟਿੱਪਣੀ ਨਹੀਂ ਕਰਨਾ ਚਾਹੂੰਗੀ। ਮੈਨੂੰ ਪਤਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਆਪਣੇ ਪੰਜਾਬ ਨੂੰ ਦੇਣ ਕੀ ਆ। ਇਸ ਵਾਰ ਅਸੀਂ ਜਿਹੜਾ ਫੇਰ ਸ਼੍ਰੋਮਣੀ ਅਕਾਲੀ ਦਲ ਲੈ ਕੇ ਆਉਣਾ।
ਅੱਛਾ, ਰਾਜੇ ਵੜਿੰਗ ਦਾ ਬਿਆਨ, ਉਹ ਕਹਿੰਦੇ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ। ਤਰਨਤਾਰਨ ਦੇ ਵਿੱਚ ਆਣ ਕੇ ਕੀ ਤੁਸੀਂ ਖਾਲਿਸਤਾਨ ਦੀ ਮੰਗ ਕਰਦੇ ਹੋ ਜਾਂ ਸਾਰੇ ਖਾਲਿਸਤਾਨੀ ਧਿਰਾਂ ਲੱਗਦੀਆਂ?
ਮੈਂ ਕਿਹਾ ਵੀ ਜੇ ਮੈਂ ਪਹਿਲੋਂ ਵੀ ਕਹਿ ਚੁੱਕੀ ਹਾਂ ਕਿ ਇਹ ਥੋੜੀ ਬਹੁਤੀ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਇਹ ਬਿਆਨ ਦੇਣ ਲੱਗਿਆ। ਇਹ ਸਾਡੇ ਆਪਸੀ ਭਾਈਚਾਰੇ ਨੂੰ ਜਿਹੜਾ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਇਸ ਵਾਰ ਲੋਕ ਜਿਹੜਾ ਸਮਝ ਚੁੱਕੇ ਆ ਤੇ ਆਪਾਂ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਾ ਭਾਈਚਾਰਾ ਜਿਹੜਾ ਨਾਲ ਲੈ ਕੇ ਤੁਰ ਰਹੇ ਆ। ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਉਹ ਸਾਰੇ ਧਰਮਾਂ ਦੀ ਰਿਸਪੈਕਟ ਕਰਦੀ ਆ ਤੇ ਅਸੀਂ ਵੀ ਕਰਦੇ ਆ ਜੀ।
ਉਮੀਦਵਾਰ ਸਾਡੇ ਨਾਲ ਆ ਬੀਬੀ ਸੁਖਵਿੰਦਰ ਕੌਰ ਜੀ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਵੇਖ ਰਹੇ ਹੋ ਤਰਨਤਾਰਨ ਵਾਲੀ ਸੀਟ ਨੂੰ?
ਚੜ੍ਹਦੀ ਕਲਾ ਜੀ। ਹਾਂਜੀ, ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ, ਲੋਕ ਜੁੜ ਰਹੇ ਆ। ਸਰਕਾਰ ਬੁਖਲਾਹਟ ਵਿੱਚ ਆ, ਸਰਕਾਰ ਨੇ ਬੁਖਲਾਹਟ ਵਿੱਚ ਆ ਕੇ ਹੀ ਇਹ ਪਰਚੇ ਕਰਦੇ ਸੀ ਸਾਡੇ ਸਰਪੰਚਾਂ ਤੇ।
ਹਰਮੀਤ ਸਿੰਘ ਸੰਧੂ ਦਾ ਬਿਆਨ, ਉਹ ਕਹਿੰਦੇ ਕਿ ਧਰਮੀ ਫੌਜੀ ਪਰਿਵਾਰ ਨੀਗਾ, ਕਹਿੰਦੇ ਲਿਸਟ 'ਚ ਨਾਮ ਹੀ ਹੈ ਨਹੀਂ, ਕਹਿੰਦੇ ਮੈਂ ਲਿਸਟ ਫਰੋਲ ਫਰੋਲ ਕੇ ਵੇਖਿਆ ਕਿਤੇ ਨਾਮ ਹੀ ਹੈ ਨਹੀਂ। ਬੀਬੀ ਜੀ, ਤੁਸੀਂ ਧਰਮੀ ਫੌਜੀ ਪਰਿਵਾਰ ਚੋਂ, ਪਰ ਹਰਮੀਤ ਸਿੰਘ ਸੰਧੂ ਦਾ ਬਿਆਨ ਜੋ
ਵੇਖੋ ਜੀ, ਉਹਨਾਂ ਕੋਲ ਕੋਈ ਮੁੱਦਾ ਹੀ ਨਹੀਂ ਹੈਗਾ ਤੇ ਇਸ ਕਰਕੇ ਉਹ ਬਦਲਾ ਲਊ ਰਾਜਨੀਤੀ ਕਰ ਰਹੇ ਨੇ। ਧਰਮੀ ਫੌਜੀ ਪਰਿਵਾਰ ਦੀ ਜਿਹੜੀ ਉਹਨਾਂ ਲਿਸਟ ਕਢਾਈ ਆ ਨਾ, ਉਹ ਜਨਤਕ ਕਰਨ ਤੇ ਉਸ ਤੋਂ ਬਾਅਦ ਮੈਂ ਜਨਤਕ ਕਰੂੰਗੀ ਕਿ ਕਿੱਥੇ ਉਹਨਾਂ ਦਾ ਨਾਂ ਹੈਗਾ, ਇਹਨਾਂ ਕਿੱਥੋਂ ਲਿਸਟ ਕਢਵਾਈ ਆ, ਉਹ ਜਨਤਕ ਕਰਨ ਆਪਣੀ ਲਿਸਟ।
ਅਕਾਲੀ ਜਿਹਨਾਂ ਨੇ ਕਿਹਾ ਸੀ ਕਿ ਬੁਖਲਾਹਟ 'ਚ ਅਕਾਲੀ ਦਲ ਤੇ ਕਾਂਗਰਸ ਪਰਚੇ ਦਰਜ ਕਰਾਉਂਦੀ ਸੀ, ਅੱਜ ਤੁਹਾਡੇ ਵੱਲੋਂ ਜਿਹੜਾ ਪਰਚੇ ਦਰਜ ਕਰਵਾਏ ਗਏ, ਕਿਹਾ ਜਾ ਰਿਹਾ ਕਿ ਬੁਖਲਾਹਟ ਆ, ਕਾਰਨ ਕੀ ਲੱਗਦਾ? ਬੀਬੀ ਜੀ ਕੰਚਨ ਦੱਸ ਰਹੇ ਸੀ ਕਿ ਮੇਰੇ ਤੇ ਪਰਚਾ ਹੋ ਚੁੱਕਾ।
ਜੀ ਬਿਲਕੁਲ, ਸਰਕਾਰਾਂ ਬੁਖਲਾਹਟ ਵਿੱਚ ਵਾ। ਅਕਾਲੀ ਦਲ ਨੂੰ ਤੇ ਵੈਸੇ ਹੀ ਬਦਨਾਮ ਕੀਤਾ ਗਿਆ ਵਾ ਤੇ ਅਕਾਲੀ ਦਲ ਜਿਹੜੀ ਗਰੀਬਾਂ ਦੀ ਪਾਰਟੀ ਆ, ਸਾਰਿਆਂ ਨਾਲ ਹਿੱਕ ਡਾਹ ਕੇ ਖੜਦੀ ਆ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਦੀ, ਉਹ ਪਰਚੇ ਕਿਸ ਤਰ੍ਹਾਂ ਕਰਵਾ ਸਕਦੀ ਆ? ਉਹ ਕਿਸੇ ਨਾਲ ਧੱਕੇਸ਼ਾਹੀ ਕਿਸ ਤਰ੍ਹਾਂ ਕਰ ਸਕਦੀ ਆ? ਸੋ ਇਹ ਸਰਕਾਰ ਦੀ ਬੁਖਲਾਹਟ ਦੀ ਨਿਸ਼ਾਨੀ ਆ। ਪਰਚੇ ਕਰਵਾ ਰਹੇ ਆ ਪੰਚਾਂ ਸਰਪੰਚਾਂ ਦੇ ਨਜਾਇਜ਼ ਹੀ ਕਿ ਉਹਨਾਂ ਨੂੰ 10 ਦਿਨ ਅੰਦਰ ਰੱਖਾਂਗੇ ਤੇ ਇਲੈਕਸ਼ਨ ਵਿੱਚ ਉਹ ਕੰਮ ਨਾ ਕਰ ਸਕਣ।
ਤਰਨਤਾਰਨ ਇਸ ਵਾਰ ਅਕਾਲੀ ਦਲ ਦੀ ਝੋਲੀ ਪੈ ਜੂ, ਕੀ ਲੱਗਦਾ ਤੁਹਾਨੂੰ?
ਜੀ 101%।